ਅੱਜ ਸਾਡੇ ਇੱਥੇ ਭਿੱਖੀ ਮੋੜ ਦੁਕਾਨਦਾਰਾਂ ਤੋਂ ਸਾਨੂੰ ਸਾਡੀ ਹਰਸ਼ਪੁਰਾ ਡੋਨਰ ਸੁਸਾਇਟੀ ਤੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਨੂੰ ਕਾਲ ਆਈ ਉੱਥੋਂ ਇੱਕ Rose ਜੋ ਕਾਫੀ ਤੰਗ ਪਰੇਸ਼ਾਨ ਕਰ ਰਿਹਾ ਸੀ ਦੁਕਾਨਦਾਰਾਂ ਦੇ, ਇੱਕ ਦੋ ਸ਼ੀਸ਼ੇ ਵੀ ਤੋੜੇ ਉਹਨੇ। ਮਤਲਬ ਉਹਨੇ ਇੰਨਾ ਕੁ ਭਜਾਇਆ, ਉੱਥੋਂ ਸਾਨੂੰ ਭਜਾ ਕੇ ਉਹ ਆਪਣਾ ਤਕਰੀਬਨ ਗਰਲ ਸਕੂਲ ਤੱਕ ਲੈ ਗਿਆ। ਗਰਲ ਸਕੂਲ ਜਾ ਕੇ ਸਾਡੀ ਟੀਮ ਨਾਲ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੀ ਟੀਮ ਤੇ ਨਾਲ ਜੰਗਲੀ ਜੀਵੀ ਵਾਲੇ ਮੁਲਾਜ਼ਮ ਉਹਨਾਂ ਦੇ ਗਰਾਊਂਡ 'ਚ, ਗਰਲ ਸਕੂਲ ਦੇ ਗਰਾਊਂਡ 'ਚ ਨਾਲ ਰੱਸੀਆਂ ਜਾਲ ਪਾ ਕੇ ਅਸੀਂ ਉਹਨੂੰ ਦੋ ਤਿੰਨ ਘੰਟੇ 'ਚ ਕਾਬੂ ਕੀਤਾ ਹੈ। ਸਾਡੇ ਸੁਸਾਇਟੀ ਦੇ ਵਾਈਸ ਪ੍ਰਧਾਨ, ਸਾਡੇ ਚੇਅਰਮੈਨ ਜਿਪਸੀ ਬਾਂਸਲ ਮਾਧਵ ਸ਼ਰਮਾ ਤੇ ਸਾਡੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਜਸਲੀਨ ਜੀ, ਸਾਰੇ ਅਸੀਂ ਉੱਥੇ ਹਾਜ਼ਰ ਸੀਗੇ ਤੇ ਨਾਲ ਸਾਡੇ ਭਾਟੀਆ ਜੀ ਤੇ ਜੰਗਲੀ ਜੀਵੀ ਦੇ ਮੈਡਮ ਗੁਰਪ੍ਰੀਤ ਨੇ ਤੇ ਉਹਨਾਂ ਦੇ ਨਾਲ ਭੁਪਿੰਦਰ ਜੀ, ਸਾਰੇ ਉੱਥੇ ਟੀਮ ਹਾਜ਼ਰ ਸੀ। ਸਭ ਦੀ ਮਿਹਨਤ ਦੇ ਨਾਲ ਉਹਨੂੰ ਕਾਬੂ ਕੀਤਾ ਗਿਆ। ਉਸ ਤੋਂ ਬਾਅਦ ਹੁਣ ਬੀੜ ਦੋਸਾਂਝ ਵਿਖੇ ਉਹਨੂੰ ਜੇਰੇ ਇਲਾਜ ਲਈ ਭੇਜਿਆ ਗਿਆ ਤੇ ਸਾਡੀ ਟੀਮ ਉੱਥੇ ਜਾ ਕੇ ਆਈ ਹੈ। ਸਾਡਾ ਮੁੰਡਾ ਇੱਕ ਗਿਆ ਚੈੱਕ ਕਰਨ ਲਈ ਵੀ ਕੀ ਉਹਨਾਂ ਦਾ ਇਲਾਜ ਹੋਣਾ, ਕੀ ਸਾਰੀ ਪ੍ਰੋਬਲਮ ਆਈ ਹੈ, ਜਿਵੇਂ ਉਹਦਾ ਕੰਨ ਕੱਟ ਗਿਆ, ਸ਼ੀਸ਼ਾ ਵੱਜਿਆ ਕਿਸੇ ਦਾ, ਉਹ ਸਾਰਾ ਉਹਦਾ ਹੱਲ ਕੀ- ਕੀਤਾ ਜਾਊਗਾ ਜਲਦੀ ਤੋਂ ਜਲਦੀ। ਤੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ, ਜੇ ਕਿਤੇ ਵੀ ਐਦਾਂ ਦੀ ਕੋਈ ਦਿੱਕਤ ਆਉਂਦੀ ਹੈ, ਸਾਡੀ ਸੁਸਾਇਟੀ ਹਰਸ਼ਪੁਰਾ ਡੋਨਰ ਸੁਸਾਇਟੀ ਨੂੰ ਕਿਤੇ ਵੀ ਟਾਈਮ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।
ਭੂਪੇਸ਼ ਜੀ, ਭੂਪੇਸ਼ ਬਾਸ ਜੀ ਤੇ ਮਾਧਵ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਅੱਜ ਸਵੇਰ ਤੋਂ ਤੇ ਆਪਣੇ ਵ- ਜੰਗਲੀ ਜੀਵ ਵਿਭਾਗ ਵੱਲੋਂ ਤੇ ਮੈਂ ਆਪਣੇ ਵੱਲੋਂ। ਹੋਰ ਵੀ ਕੰਮਾਂ ਦੇ ਵਿੱਚ ਕਈ ਵਾਰੀ ਬਾਜ਼ਾਰ ਦੇ ਵਿੱਚ ਜਿਹੜੇ ਅਵਾਰਾ ਜਾਨਵਰ ਨੇ, ਕੁੱਤੇ ਨੇ, ਉਹਨਾਂ ਦੇ ਫੱਟੜ ਹੋ ਜਾਂਦੇ ਨੇ, ਉਹਨਾਂ ਦਾ ਵੀ ਇਲਾਜ ਇਹ ਸਾਡੇ ਨਾਲ ਲੱਗ ਕੇ ਤੇ ਆਪਣੀ ਟੀਮ ਦੇ ਰਾਹੀਂ ਇਹ ਕਰਦੇ ਰਹਿੰਦੇ ਨੇ ਵੱਖ-ਵੱਖ ਸਮੇਂ- ਸਮਿਆਂ ਦੇ ਉੱਤੇ। ਧੰਨਵਾਦ ਜੀ। ਜੀ। ਕਈ ਵਾਰੀ ਜੰਗਲਾਂ ਜੁੰਗਲਾਂ ਤੋਂ ਨਿਕਲੇ ਆਉਂਦੇ ਨੇ, ਕੁਦਰਤੀ ਇਹ ਬਾਜ਼ਾਰ ਦੇ ਵਿੱਚ ਆ ਗਿਆ। ਸਾਨੂੰ ਰਿਪੋਰਟ ਮਿਲੀ ਸੀ ਭਿੱਖੀ ਮੋੜ ਤੋਂ। ਅਸੀਂ ਸਵੇਰ ਦੀ ਸਾਡੀ ਰੈਸਕਿਊ ਟੀਮ ਲੱਗੀ ਹੋਈ ਸੀ, ਕੁਝ ਸੰਸਥਾ ਨੇ ਨਾਲ, ਨਾਂ ਤਾਂ ਨਹੀਂ ਜਾਣਦਾ ਭਰਾ ਦਾ, ਤੇ ਸਵੇਰ ਦੇ ਇਹ ਵੀ ਸਾਡੇ ਨਾਲ ਲੱਗੇ ਹੋਏ ਨੇ ਤੇ ਗਰਲ ਸਕੂਲ ਦੇ ਵਿੱਚ ਇਹ ਆ ਗਏ। ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਇਹ ਸਾਨੇ ਕਵਰ ਕਰ ਲਿਆ ਸਾਰੇ ਸਾਡੇ ਸਾਥੀ ਨੇ ਤੇ ਇਹਨਾਂ ਦੀ ਮਦਦ ਨਾਲ ਅਸੀਂ ਤੇ ਸਾਡੀ ਰੈਸਕਿਊ ਟੀਮ ਜਿਹੜੀ ਨਾਲ ਸਵੇਰ ਦੀ ਲੱਗੀ ਹੋਈ ਆ, ਉਹਨਾਂ ਦੀ ਮਦਦ ਨਾਲ ਅਸੀਂ ਉਹਨੂੰ ਜਾਨਵਰ ਨੂੰ ਕਾਬੂ ਕਰਕੇ ਸੈਂਚੁਰੀ ਫੀਡ ਮੈਸ ਦੁਕਾਨ ਦੇ ਵਿੱਚ ਇਲਾਜ ਦੇ ਅਧੀਨ ਭੇਜ ਦਿੱਤਾ ਜੀ।
ਸਰ ਪ੍ਰਿੰਸੀਪਲ ਸਰ, ਤੁਸੀਂ ਕਹਿਣਾ ਚਾਹੋ ਕਿੰਨੇ ਟਾਈਮ ਤੇ ਇਹਨੂੰ ਕਾਬੂ ਕਰ ਲਿਆ ਕਿ ਸਕੂਲ ਦਾ ਕੋਈ ਨੁਕਸਾਨ ਹੋਇਆ?
ਨਹੀਂ, ਸਕੂਲ ਦੇ ਇਸ ਵਿੱਚ ਕੋਈ ਨੁਕਸਾਨ ਨਹੀਂ ਹੋਇਆ। ਮੈਂ ਤਾਂ ਇਹੀ ਸਮਝਾਂਗਾ ਕਿ ਜੰਗਲੀ ਜਿਹੜੇ ਜੀਵ ਨੇ, ਜਾਨਵਰ ਨੇ, ਉਹਨਾਂ ਦਾ ਵੀ ਧਰਤੀ ਤੇ ਉਨਾ ਹੀ ਹੱਕ ਹੈ। ਆਪਾਂ ਉਹਨਾਂ ਦੀਆਂ ਜਿਹੜੇ ਜੰਗਲ ਨੇ ਉਹ ਖੋਹ ਲਏ ਇਨਸਾਨਾਂ ਨੇ, ਇਸੇ ਕਰਕੇ ਉਹ ਗਲਤੀ ਨਾਲ ਕਈ ਵਾਰ ਭੁਲੇਖੇ ਨਾਲ ਸ਼ਹਿਰ 'ਚ ਆ ਜਾਂਦੇ ਨੇ। ਉਸੇ ਤਰ੍ਹਾਂ ਉਹ ਸ਼ਹਿਰ ਦੇ ਵਿੱਚ ਵੜ ਗਿਆ ਤੇ ਸਾਨੂੰ ਦੇਖ ਕੇ ਬੜਾ ਉਹ ਲੱਗਿਆ ਵੀ ਉਹਦੇ ਕਾਫੀ ਖੂਨ ਵੀ ਵਹਿ ਰਿਹਾ ਸੀ, ਕਿਉਂਕਿ ਰਸਤੇ 'ਚ ਕਿਤੇ ਸੱਟਾਂ ਲੱਗੀਆਂ ਉਹਦੇ। ਪਰ ਚਲੋ, ਜੋ ਕਹਿੰਦੇ ਕੁਦਰਤ ਕਰਦੀ ਹੈ ਠੀਕ ਕਰਦੀ ਹੈ। ਉਹ ਇੱਥੇ ਇਸ ਗਰਾਊਂਡ ਦੇ ਵਿੱਚ ਆ ਗਿਆ, ਜਿਹੜਾ ਕਿ ਚਾਰੋਂ ਤਰਫੋਂ ਜਾਲ ਨਾਲ ਅਸੀਂ ਬੰਦ ਕੀਤਾ ਹੋਇਆ। ਤੇ ਇੱਥੇ ਆਪਣੇ ਟੀਮ ਮੇਰੇ ਨਾਲ ਖੜੀ ਹੈ ਇਹ, ਪਲੱਸ ਗੁਰਪ੍ਰੀਤ ਮੈਡਮ ਜੰਗਲਾਤ ਵਿਭਾਗ ਦੇ ਆਪਣੀ ਟੀਮ ਨਾਲ ਆਏ ਨੇ, ਗੁਰਮੀਤ ਕੌਰ ਜੀ ਆਪਣੇ ਪੂਰੇ ਟੀਮ ਨਾਲ ਆਏ। ਉਹਨਾਂ ਨੇ ਸਾਰਿਆਂ ਦੀ ਮਦਦ ਨਾਲ ਇਸ ਨੂੰ ਹੁਣ ਕਾਬੂ ਕਰ ਲਿਆ ਤੇ ਵਿਸ਼ਵਾਸ ਦਵਾਇਆ ਕਿ ਉਹ ਬੀੜ ਵਿੱਚ ਲਿਜਾ ਕੇ ਉਹਦਾ ਪ੍ਰੋਪਰ ਇਲਾਜ ਕਰਾ ਕੇ, ਉਹਦੇ ਕੁਝ ਟਾਂਕੇ ਵੀ ਲੱਗਣ ਵਾਲੇ ਨੇ, ਉਹ ਟਾਂਕੇ ਲਗਵਾ ਕੇ ਉਹਨੂੰ ਠੀਕ ਠਾਕ ਕਰਕੇ ਫਿਰ ਜੰਗਲ ਵਿੱਚ ਦੁਬਾਰਾ ਛੱਡ ਦੇਣਗੇ।
ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ ਨੌਜਵਾਨ ਮੁੰਡੇ ਨੇ ਕਾਬੂ ਕਰਿਆ ਤੇ ਮਹਿਕਮਾ ਦੇ ਮਹਿ- ਮੁਲਾਜ਼ਮ ਵੀ ਨਾਲ ਸੀਗੇ, ਤੇ ਉਹ ਨੌਜਵਾਨ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਨੂੰ ਅੱਜ ਦੇਸ਼ ਨੂੰ ਇਸ ਤਰ੍ਹਾਂ ਦੇ ਨੌਜਵਾਨਾਂ ਦੀ ਤਾਂ ਬਹੁਤ ਲੋੜ ਹੈ, ਜਿਹੜੇ ਵਲੰਟਰੀ ਕੰਮ ਕਰਦੇ ਨੇ, ਆਪਣੇ ਆਪ ਮੂਹਰੇ ਹੋ ਕੇ ਸੰਸਥਾਵਾਂ ਬਣੀਆਂ ਹੋਈਆਂ ਨੇ, ਕੰਮ ਕਰ ਰਹੀਆਂ ਨੇ। ਇਹਨਾਂ ਨੇ ਦੱਸਿਆ ਵੀ ਖਾਸ ਤੌਰ ਤੇ ਮੈਂ ਮੁੰਡੇ ਦਾ ਨਾਮ ਲਵਾਂਗਾ, ਇਹ ਮਾਧਵ ਸਾਡਾ ਮੇਰੇ ਬੇਟੇ ਵਰਗਾ, ਪਰ ਬਹੁਤ ਵਧੀਆ ਲੱਗਿਆ ਇਹਨੂੰ। ਮੈਂ ਪਹਿਲਾਂ ਇੱਕ ਦੋ ਵਾਰ ਫੇਸਬੁੱਕ ਤੇ ਤਾਂ ਦੇਖਿਆ, ਪਰ ਮਿਲਣ ਦਾ ਮੌਕਾ ਅੱਜ ਹੀ ਮਿਲਿਆ। ਕੰਮ ਕਰਨ ਦਾ ਜਿਹੜਾ ਇਹਦਾ ਢੰਗ ਹੈ, ਉਹ ਵੀ ਮੈਂ ਨੇੜੇ ਤੋਂ ਦੇਖਿਆ ਤੇ ਦੇਖਿਆ ਵੀ ਇਹਨੂੰ ਬਹੁਤ ਤਜਰਬਾ ਇਸ ਚੀਜ਼ ਦਾ, ਤੇ ਇਸ ਨੇ ਪੂਰੀ ਆਪਣੀ ਮੈਨੂੰ ਲੱਗਦਾ ਵੀ ਜ਼ਿੰਦਗੀ ਹੈ ਜਿਹੜੀ ਉਹ ਇਸੇ ਕੰਮ 'ਚ ਲਾਈ ਹੋਈ ਹੈ। ਮੈਂ ਪਤਾ ਕੀਤਾ ਗਊਆਂ ਦੀ ਸੇਵਾ, ਹੋਰ ਜਿਹੜੇ ਜਾਨਵਰ ਜ਼ਖਮੀ ਹਾਲਤ 'ਚ ਹੁੰਦੇ ਨੇ, ਤਾਂ ਉਹ ਸਾਰਿਆਂ ਦੀ ਸਾਂਭ ਸੰਭਾਲ ਸੰਸਥਾ ਕਰ ਰਹੀ ਹੈ। ਇਹ ਵਧਾਈ ਦੇ ਪਾਤਰ ਵੀ ਨੇ ਤੇ ਅੱਜ ਦੀ ਡੇਟ ਵਿੱਚ ਬਹੁਤ ਲੋੜ ਹੈ ਇਹਨਾਂ ਦੀ। ਅਸੀਂ ਇਹੀ ਦੁਆ ਕਰਦੇ ਹਾਂ ਕਿ ਰੱਬ ਇਹਨਾਂ ਦੀਆਂ ਜਿਹੜੀਆਂ
ਤੁਸੀਂ ਹੋਰ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਦਲਦਲ ਵਿੱਚ ਫਸਦੇ ਜਾ ਰਹੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਦੇਖੋ, ਇਸ ਤਰ੍ਹਾਂ ਹੈ ਵੀ ਨਸ਼ੇ ਦਾ ਜਿਹੜਾ ਮੁੱਦਾ ਉਹ ਇੱਕ ਅਲੱਗ ਮੁੱਦਾ ਹੈ, ਪਰ ਇਹ ਹੈ ਵੀ ਨਸ਼ਾ ਉਦੋਂ ਹੀ ਹੁੰਦਾ ਜਦੋਂ ਇਨਸਾਨ ਨੂੰ ਕੋਈ ਆਪਣਾ ਭਵਿੱਖ ਧੁੰਦਲਾ ਦਿਖਦਾ। ਉਹ ਜਦੋਂ ਇਨਸਾਨ ਵਿਹਲੇ ਹੋ ਜਾਂਦੇ ਨੇ, ਫਿਰ ਉਹ ਨਸ਼ੇ ਵਾਲੇ ਪਾਸੇ ਪੈਂਦੇ ਨੇ। ਪਰ ਆਪਣੇ ਸਾਹਮਣੇ ਮਾਧਵ ਬੇਟਾ ਹੈਗਾ, ਇਹ ਆਪਣੇ ਆਪ ਨੂੰ ਐਨ ਜੀ ਓ ਨਾਲ ਜੋੜ ਲਿਆ, ਤਾਂ ਇਸ ਤਰ੍ਹਾਂ ਜੇ ਉਹ ਸਾਰੇ ਬੱਚੇ ਬਜਾਏ ਗਲਤ ਰਸਤੇ 'ਤੇ ਚੱਲਣ ਦੇ ਸਹੀ ਰਸਤੇ 'ਤੇ ਚੱਲਣ ਲੱਗ ਜਾਣ, ਤਾਂ ਆਪਣਾ ਜਿਹੜੀ ਆਪਣਾ ਜਿਹੜਾ ਦੇਸ਼ ਆ ਬਹੁਤ ਅੱਗੇ ਚਲੇ ਜਾਏਗਾ।
ਧੰਨਵਾਦ ਸਰ ਜੀ।